ਜੀ ਸਰ, ਜਿਹੜਾ ਇਹ ਨਾਕਾਬੰਦੀ ਕੀਤੀ ਗਈ ਹੈ, ਕਿਸ ਸੀਲ ਪਲਾਨ ਦੇ ਤਹਿਤ ਕੀਤੀ ਗਈ ਹੈ, ਕੀ ਕਾਰਵਾਈ ਹੈ?
ਇਸ ਤਰ੍ਹਾਂ ਜੀ, ਇਹ ਨਾ ਇੱਕ ਸਾਡਾ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਬਠਿੰਡਾ ਪੁਲਿਸ ਵੱਲੋਂ ਇੰਟਰ ਸਟੇਟ ਆਪਰੇਸ਼ਨ ਸੀਲ 21 ਜੋ ਲਗਾਤਾਰ ਚੱਲਦਾ ਆ ਰਿਹਾ ਹੈ, ਉਹਦੇ ਤਹਿਤ ਅਸੀਂ ਜਿਹੜਾ ਹੈਗਾ ਨਾਕੇ ਬਠਿੰਡਾ ਜ਼ਿਲ੍ਹੇ ਨੇ ਕੁੱਲ 8 ਨਾਕੇ ਲਗਾਏ ਹੋਏ ਆ, ਜਿਹਦੇ ਵਿੱਚੋਂ ਮੇਰੀ ਸਬ ਡਿਵੀਜ਼ਨ ਰੂਰਲ ਦਿਹਾਤੀ ਬਠਿੰਡਾ ਦੇ ਦੋ ਨਾਕੇ, ਇੱਕ ਡੂਮਵਾਲੀ ਤੇ ਦੂਸਰਾ ਜਿਹੜਾ ਪੰਨੀ ਵਾਲਾ ਰੋਡ ਹੈਗੀ ਹੈ ਰੁਲਦੂ ਸਿੰਘ ਵਾਲਾ ਪਿੰਡ, ਉਧਰ ਦੋ ਨਾਕੇ ਮੇਰੇ ਥਾਣੇ ਸੰਗਤ ਦੇ ਅਧੀਨ ਮੇਰੀ ਸਬ ਡਿਵੀਜ਼ਨ ਚ ਆਉਂਦੇ ਆ। ਤਾਂ ਅਸੀਂ ਇਹ ਜਿਹੜਾ ਇਹਦਾ ਸਾਡਾ ਮੁੱਖ ਮਨੋਰਥ ਹੈਗਾ ਵੀ ਜਿਹੜਾ ਬਾਹਰੋਂ ਕੋਈ ਨਸ਼ਾ ਸਾਡੀ ਸਟੇਟ ਦੇ ਵਿੱਚ ਇੰਟਰ ਕਰਦਾ ਹੈ ਜਾਂ ਕੋਈ ਮਾੜਾ ਅਨਸਰ ਜਿਹੜਾ ਹੈਗਾ ਸਾਡੀ ਸਟੇਟ 'ਚ ਇੰਟਰ ਕਰਦਾ, ਤਾਂ ਅਸੀਂ ਉਹਦੀ ਜਿਹੜਾ ਹੈਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਨ ਲਈ ਤਤਪਰ ਹਾਂ ਤੇ ਕੋਈ ਵੀ ਜਿਹੜਾ ਹੈਗਾ ਮਾੜਾ ਅਨਸਰ ਸਾਡੇ 'ਚ ਆ ਕੇ ਕੋਈ ਵਾਰਦਾਤ ਘਟਨਾ ਨਾ ਕਰੇ, ਉਹਦੇ ਤਹਿਤ ਅਸੀਂ ਇਹ ਨਾਕੇ ਲਾਏ ਆ। ਵਹੀਕਲਾਂ ਦੀ, ਸ਼ੱਕੀ ਵਹੀਕਲਾਂ ਦੀ, ਜਿਹੜੀਆਂ ਵੀ ਸਾਡੇ ਪੰਜਾਬ 'ਚ ਇੰਟਰ ਕਰ ਰਹੀਆਂ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਸਖਤੀ ਨਾਲ ਤੇ ਜੇ ਉਹ ਜੋ ਵੀ ਸਾਨੂੰ ਇਸ ਤਰ੍ਹਾਂ ਦਾ ਕੋਈ ਸ਼ੱਕੀ ਅਨਸਰ ਮਿਲਦਾ ਤਾਂ ਉਹਨੂੰ ਅਸੀਂ ਡਿਟੇਨ ਕਰਕੇ ਜਿਹੜਾ ਹੈਗਾ ਉਹ ਤੋਂ ਸਖਤੀ ਨਾਲ ਪੁੱਛਗਿੱਛ ਵੀ ਕਰਦੇ ਹਾਂ ਕਿ ਉਹ ਕਿੱਧਰੋਂ ਆ ਰਿਹਾ, ਕੀ ਲੈਣ ਜਾ ਰਿਹਾ ਤੇ ਕੀ ਕੰਮ ਕਾਰ ਆ ਉਹਦਾ, ਉਹਦਾ ਸਟੇਟਸ ਕੀ ਹੈ, ਸ਼ੱਕੀ ਤਾਂ ਨਹੀਂ ਹੈਗਾ। ਤੇ ਉਹ ਅਸੀਂ ਜਿਹੜੀ ਹੈਗੀ ਹੈ ਪਰਿਵਾਹਨ ਜਿਹੜੀ ਐਪ ਆ ਉਹਦੇ ਤਹਿਤ ਵੀ ਚੈੱਕ ਕਰ ਰਹੇ ਹਾਂ। ਇਸ ਤੋਂ ਇਲਾਵਾ ਸਾਡੀ ਜਿਹੜੀ ਪਾਇਸ ਆਈਡੀ ਹੈ ਉਹਦੇ ਰਾਹੀਂ ਵੀ ਚੈੱਕ ਕਰ ਰਹੇ
ਸਰ, ਕਿੰਨੀ ਫੋਰਸ ਤੈਨਾਤ ਕੀਤੀ ਹੋਈ ਹੈ, ਕੋਈ ਰਿਕਵਰੀ ਹੋਈ ਹੈ?
ਹਾਂ। ਰਿਕਵਰੀ ਜਦੋਂ ਹੋਊਗੀ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ। ਨਾਕੇ ਲਾਏ ਹੋਏ ਨੇ ਅਸੀਂ, ਇਹ ਸਾਡੇ ਸ਼ਾਮ ਤੱਕ ਨਾਕੇ ਚੱਲਣੇ ਹੈਗੇ ਆ ਤੇ ਫੋਰਸ ਸਾਡੀ ਕਾਫੀ ਲੱਗੀ ਹੋਈ ਹੈ। ਇੱਕ ਨਾਕੇ ਦੇ ਉੱਤੇ ਤਕਰੀਬਨ 15 ਤੋਂ 20 ਜਿਹੜੇ ਮੁਲਾਜ਼ਮ ਜਿਹੜੇ ਅਸੀਂ ਉਹ ਨਾਕਿਆਂ ਤੇ ਤੈਨਾਤ ਕੀਤੇ ਹੋਏ ਆ।
ਕੋਈ ਤਾਂ ਛਾਪੇਮਾਰੀ ਵੀ ਕੀਤੀ ਗਈ ਹੈ ਸ਼ੱਕੀ ਘਰਾਂ ਦੇ?
ਹਾਂਜੀ, ਛਾਪਾਮਾਰੀ ਵੀ ਕਾਸੂ ਆਪਰੇਸ਼ਨ ਅਸੀਂ ਕਰ ਰਹੇ ਹਾਂ ਤੇ ਅਸੀਂ ਰਿਕਵਰੀਆਂ ਵੀ ਕਰ ਰਹੇ ਹਾਂ।